ਬੈਕ ਐਂਡ ਤੇ ਕੀ ਕੁਝ ਹੋਇਆ, ਕਿਸ ਨੇ ਰਾਜੀਵ ਲੌਂਗੋਵਾਲ ਸਮਝੌਤਾ ਕਰਾਇਆ ਤੇ ਉਦੋਂ ਫਿਰ ਕਿਉਂ ਨਹੀਂ ਜਿਹੜੀ ਇੰਨੀ ਸੋਚ ਵਿਚਾਰ ਹੋਈ ਕਿ ਸਾਰੀਆਂ ਧਿਰਾਂ ਨਾਲ ਗੱਲਬਾਤ ਕਰਕੇ ਫਿਰ ਜੇ ਇਸ ਤਰੀਕੇ ਦੇ ਨਾਲ, ਇਹਨੂੰ ਕਿਸ ਐਂਗਲ ਤੋਂ ਤੁਸੀਂ?
1985 ਦਾ ਹੋਲਾ ਮਹੱਲਾ ਆ ਜਾਂਦਾ ਮਾਰਚ ਵਿੱਚ ਉੱਥੇ ਜਿੰਨੀ ਵੱਡੀ ਗਿਣਤੀ ਵਿੱਚ ਸਿੱਖ ਕੌਮ ਪੀਲੀਆਂ ਦਸਤਾਰਾਂ ਬੰਨ੍ਹ ਕੇ ਤੇ ਹੱਥ ਵਿੱਚ ਤਲਵਾਰਾਂ ਲੈ ਕੇ ਆਉਂਦੀ ਹੈਗੀ ਆ ਉੱਥੇ, ਜਿਹੜੀ ਉਹਨੇ ਇੰਡੀਅਨ ਸਟੇਟ ਦਾ ਫਿਰ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਉਹ ਉਹਦੇ ਪੈਰ ਉਖਾੜਤੇ ਵੀ ਜਿਹੜੀ ਕੌਮ ਨੂੰ ਅਸੀਂ ਇਹ ਮੰਨਦੇ ਸੀ ਵੀ 1900 ਨਵੰਬਰ 1984 ਦਾ ਇੰਨਾ ਭਿਆਨਕ ਕਤਲੇਆਮ ਕਰਨ ਤੋਂ ਬਾਅਦ ਵੀ ਇਹ ਦਹਿਸ਼ਤ ਵਿੱਚ ਚਲੇ ਜਾਊਗੀ, ਉਹ ਇੰਨੀ ਵੱਡੀ ਪੱਧਰ ਤੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ 1985 ਵਿੱਚ ਆਈ ਆ। ਫਿਰ ਕਹਿੰਦੇ ਵੀ ਰਾਜੀਵ ਗਾਂਧੀ ਨੇ ਆਪ ਇਹ ਫੈਸਲਾ ਲਿਆ ਵੀ ਅਸੀਂ ਹੁਣ ਇਸ ਕਤਲੋਗਾਰਤ ਦੀ ਰਾਜਨੀਤੀ ਨੂੰ ਅੱਗੇ ਨਹੀਂ ਵਧਾ ਸਕਦੇ, ਵੀ ਬੈਕ ਸਟੈਪ ਕਰਨਾ ਪੈਣਾ। ਰਾਜੀਵ ਗਾਂਧੀ ਨੇ ਇਸ ਗੱਲ ਨੂੰ ਇਹ ਸੋਚਿਆ।
ਸਰਦਾਰ ਅਵਤਾਰ ਸਿੰਘ ਜੀ, ਸਵਾਲ ਇੱਥੇ ਵੀ ਉੱਠਦਾ ਹੈਗਾ ਕਿ ਜੇ ਆਪਾਂ ਸਰਕਾਰੀ ਪੱਖ ਤੋਂ ਦੇਖ ਲਈਏ ਵੀ ਸਰਕਾਰ ਜੇ ਇੰਨੀ ਉਹ ਚੰਗੀ ਸੀ, ਸਮਝੌਤਾ ਹੋ ਵੀ ਗਿਆ ਸੀ, ਤੇ ਫਿਰ ਜੇ ਮੰਨ ਲਓ ਕਿ ਇੱਕ ਲੀਡਰ ਦੀ ਜੇ ਮੌਤ ਹੋ ਵੀ ਜਾਂਦੀ ਹੈ ਤੇ ਫਿਰ ਕੀ ਸਰਕਾਰਾਂ ਦੇ ਸਮਝੌਤੇ ਜਿਹੜੇ ਨੇ ਉਹ ਫਿਰ ਲਾਗੂ ਨਹੀਂ ਹੁੰਦੇ? ਇਹ ਸਿਰੇ ਕਿਉਂ ਨਹੀਂ ਚੜਿਆ, ਲਾਗੂ ਕਿਉਂ ਨਹੀਂ ਹੋਇਆ?
ਨਾ ਤਾਂ ਸਾਡਾ ਇੰਟੈਲੈਕਟ ਆ ਜਿਹੜਾ ਉਸ ਪੱਧਰ ਤੇ ਆਇਆ, ਤੇ ਦੂਸਰਾ ਸਾਡਾ ਇੰਟੈਲੈਕਟ ਐਂਡ ਸਾਡੇ ਪੋਲੀਟੀਸ਼ੀਅਨਸ ਆ ਜਿਹੜੇ, ਉਹਨਾਂ ਦੀ ਜਿਹੜੀ ਬਰੀਡਿੰਗ ਐਂਡ ਉਹਨਾਂ ਦਾ ਜੀਵਨ ਜਾਂਚ ਆਈ ਹੈਗੀ ਆ, ਉਹ ਇੰਡੀਅਨ ਸਟਰਕਚਰ ਦੇ ਅਧੀਨ ਹੀ ਆਈ ਹੈਗੀ ਆ। ਉਹ ਇੰਡੀਅਨ ਸਟਰਕਚਰ ਤੋਂ ਬਾਹਰ ਸੋਚਣ ਦਾ ਵੀ ਇਹ ਤੋਂ ਬਾਹਰ ਵੀ ਕੁਝ ਸੰਭਾਵਨਾਵਾਂ ਹੋ ਸਕਦੀਆਂ, ਉਹਦੇ ਬਾਰੇ ਜਿਹੜਾ ਹੈਗਾ ਉਹ ਇੱਕ ਗੁਲਾਮੀ ਦੇ ਇੱਕ ਘੇਰੇ ਵਿੱਚ ਰਹਿ ਕੇ ਹੀ ਸੋਚ ਰਹੇ ਹੈਗੇ ਆ। ਸੋ ਉਸੇ ਤਰ੍ਹਾਂ ਦੇ ਫਿਰ ਉਹ ਪ੍ਰੋਡਕਟ ਆ ਜਿਹੜੇ ਆਪਣੇ ਪੋਲੀਟੀਸ਼ੀਅਨਸ ਨੂੰ ਵੇਚ ਰਹੇ ਹੈਗੇ ਆ ਨਾ। ਬੁੱਧ ਧਰਮ 'ਚ ਐਨੇ ਕਤਲੋਗਾਰਤ ਤੋਂ ਬਾਅਦ ਵੀ ਜੇ ਬਚਿਆ, ਉਹਨਾਂ ਕੋਲ ਰਿਲੀਜੀਅਸ ਟੈਕਸਟ ਸੀਗਾ।
ਔਰ ਉਹ ਬਚਿਆ ਮੇਰਾ ਖਿਆਲ ਉਹ ਭਾਰਤ ਤੋਂ ਬਾਹਰ ਹੀ ਆ, ਭਾਰਤ ਦੇ ਅੰਦਰ ਤੇ ਉਹ ਆਪਣੇ ਆਪ ਨੂੰ ਜਜ਼ਬ ਕਰਾ ਚੁੱਕੇ ਆ।
ਹਾਂਜੀ।
ਬਿਲਕੁਲ ਜੀ, ਤੇ ਅੱਗੇ ਗੱਲਬਾਤ ਕਰ ਲੈਂਦੇ ਆ। ਸਰਦਾਰ ਅਵਤਾਰ ਸਿੰਘ ਜੀ, ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਵੀ ਹੋਇਆ ਸੀ, ਜਿਸ ਤੋਂ ਬਾਅਦ ਜਿਹੜਾ ਹੈ ਲੌਂਗੋਵਾਲ ਹੋਣਾਂ ਨੂੰ ਆਪਣੀ ਜਾਨ ਵੀ ਜਿਹੜੀ ਹੈ ਉਹ ਦੇਣੀ ਪਈ, ਜਾਂ ਕਹਿ ਲਈਏ ਕਿ ਉਹਨਾਂ ਨੂੰ ਜਿਹੜਾ ਹੈ ਮਾਰ ਦਿੱਤਾ ਜਾਂਦਾ ਹੈ। ਅਸਲ ਦੇ ਵਿੱਚ ਇਹਦੇ ਸੂਤਰਧਾਰ ਕੌਣ ਸਨ, ਬੈਕ ਐਂਡ ਤੇ ਕੀ ਕੁਝ ਹੋਇਆ, ਕਿਸ ਨੇ ਰਾਜੀਵ ਲੌਂਗੋਵਾਲ ਸਮਝੌਤਾ ਕਰਾਇਆ ਤੇ ਉਦੋਂ ਫਿਰ ਕਿਉਂ ਨਹੀਂ ਜਿਹੜੀ ਇੰਨੀ ਸੋਚ ਵਿਚਾਰ ਹੋਈ ਕਿ ਸਾਰੀਆਂ ਧਿਰਾਂ ਨਾਲ ਗੱਲਬਾਤ ਕਰਕੇ ਫਿਰ ਜੇ ਇਸ ਤਰੀਕੇ ਦੇ ਨਾਲ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ?
ਹਾਂਜੀ, ਆਪਾਂ ਗੱਲ ਕਰੀਏ ਵੀ ਤੁਸੀਂ ਦੇਖੋ ਵੀ 1984 ਦੇ ਵੀ ਉਹ ਦੋ ਘੱਲੂਘਾਰੇ ਕਰ ਚੁੱਕੀ ਹੈ ਸਰਕਾਰ, ਜੂਨ ਵਾਲਾ ਤੇ ਨਵੰਬਰ ਵਾਲਾ, ਹਨਾ। ਉਹ ਤੋਂ ਬਾਅਦ ਚੋਣਾਂ ਹੁੰਦੀਆਂ ਤੇ ਜਿਹੜੀ ਹੈਗੀ ਆ ਉਹ ਰਾਜੀਵ ਗਾਂਧੀ ਦੀ ਸਰਕਾਰ ਬਣ ਜਾਂਦੀ ਹੈ। ਮੇਰੇ ਖਿਆਲ 460 ਜਾਂ 65 ਆ ਜਿਹੜੀਆਂ ਸੀਟਾਂ ਆ ਜਾਂਦੀਆਂ ਨੇ। ਪਰ ਉਹਨਾਂ ਨੂੰ ਆਏਂ ਸੀਗਾ ਵੀ ਐਡਾ ਦਹਿਸ਼ਤ ਦਾ ਮਾਹੌਲ ਅਸੀਂ ਸਰਕਾਰ ਨੇ ਪਾਇਆ ਹੋਇਆ ਵੀ ਸਿੱਖਾਂ ਹੁਣ ਸਿਰ ਚੁੱਕ ਕੇ ਉੱਠਣ ਜੋਗੇ ਨਹੀਂ ਰਹੇ, ਵੀ ਅਸੀਂ ਐਨ ਦੱਬ ਤੇ ਅਫਸਰਸ਼ਾਹੀ ਇਹ, ਕਿਉਂਕਿ ਉਹਨਾਂ ਨੇ ਖੁਸ਼ਨੂਦੀ ਹਾਸਲ ਕਰਨੀ ਹੁੰਦੀ ਹੈ ਲੀਡਰ ਦੀ, ਵੀ ਅਸੀਂ ਲੀਡਰ ਦੇ ਸਾਹਮਣੇ ਆਪਣਾ ਦਿਖਾ ਦਈਏ ਵੀ ਸਿੱਖ ਦੱਬ ਤੇ ਆ, ਸਿੱਖ ਨਹੀਂ ਪੈਰ ਉਠਾਉਣਗੇ।
ਦੱਬ ਤੇ
1985 ਦਾ ਹੋਲਾ ਮਹੱਲਾ ਆ ਜਾਂਦਾ ਮਾਰਚ ਵਿੱਚ ਉੱਥੇ ਜਿੰਨੀ ਵੱਡੀ ਗਿਣਤੀ ਵਿੱਚ ਸਿੱਖ ਕੌਮ ਪੀਲੀਆਂ ਦਸਤਾਰਾਂ ਬੰਨ੍ਹ ਕੇ ਤੇ ਹੱਥ ਵਿੱਚ ਤਲਵਾਰਾਂ ਲੈ ਕੇ ਆਉਂਦੀ ਹੈਗੀ ਆ ਉੱਥੇ, ਜਿਹੜੀ ਉਹਨੇ ਇੰਡੀਅਨ ਸਟੇਟ ਦਾ ਫਿਰ ਜਿਹੜਾ ਹੈਗਾ ਵੀ ਇੱਕ ਤਰ੍ਹਾਂ ਨਾਲ ਉਹ ਉਹਦੇ ਪੈਰ ਉਖਾੜ ਤੇ ਵੀ ਜਿਹੜੀ ਕੌਮ ਨੂੰ ਅਸੀਂ ਇਹ ਮੰਨਦੇ ਸੀ ਵੀ 1900 ਨਵੰਬਰ 1984 ਦਾ ਇੰਨਾ ਭਿਆਨਕ ਕਤਲੇਆਮ ਕਰਨ ਤੋਂ ਬਾਅਦ ਵੀ ਇਹ ਦਹਿਸ਼ਤ ਵਿੱਚ ਚਲੇ ਜਾਓਗੇ, ਉਹ ਇੰਨੀ ਵੱਡੀ ਪੱਧਰ ਤੇ ਅਨੰਦਪੁਰ ਸਾਹਿਬ ਦੇ ਹੋਲੇ ਮਹੱਲੇ ਤੇ 1985 ਵਿੱਚ ਆਈ ਆ। ਫਿਰ ਕਹਿੰਦੇ ਵੀ ਰਾਜੀਵ ਗਾਂਧੀ ਨੇ ਆਪ ਇਹ ਫੈਸਲਾ ਲਿਆ ਵੀ ਅਸੀਂ ਹੁਣ ਇਸ ਕਤਲੋਗਾਰਤ ਦੀ ਰਾਜਨੀਤੀ ਨੂੰ ਅੱਗੇ ਨਹੀਂ ਵਧਾ ਸਕਦੇ, ਵੀ ਬੈਕ ਸਟੈਪ ਕਰਨਾ ਪੈਣਾ।
ਜੀ ਜੀ
ਰਾਜੀਵ ਗਾਂਧੀ ਨੇ ਇਸ ਗੱਲ ਨੂੰ ਇਹ ਸੋਚਿਆ, ਕਿਉਂਕਿ ਇੰਦਰਾ ਗਾਂਧੀ ਦੀ ਵੀ ਇੱਕ ਆਉਂਦੀ ਆ, ਤੁਸੀਂ ਦੇਖੋ ਸੁਬਰਾਮਨੀਅਮ ਸਵਾਮੀ ਦਾ ਆਉਂਦਾ, ਉਹ ਕਹਿੰਦਾ ਵੀ 1984 ਦੇ ਕਤਲੇਆਮ ਤੋਂ ਬਾਅਦ, ਜੂਨ ਵਾਲੇ ਤੋਂ ਬਾਅਦ ਉਹ ਮੈਨੂੰ ਪਾਰਲੀਮੈਂਟ ਦੀ ਗੈਲਰੀ ਵਿੱਚ ਮਿਲਦੀ ਆ ਔਰ ਮੈਨੂੰ ਕਹਿੰਦੀ ਹੈਗੀ ਆ ਵੀ ਸਿੱਖ ਮੇਰਾ ਕਤਲ ਕਰ ਦੇਣਗੇ, ਹੈਨਾ। ਸੋ ਰਾਜੀਵ ਗਾਂਧੀ ਨੂੰ ਵੀ ਲੱਗਿਆ ਵੀ ਆਪਾਂ ਨੂੰ ਠੰਡਾ ਛਿੜਕਣਾ ਚਾਹੀਦਾ, ਵੀ ਇਹ ਤਾਂ ਬਹੁਤ ਜ਼ਿਆਦਾ ਗੱਲ ਅੱਗੇ ਵੱਧ ਜਾਊਗੀ, ਕਿਉਂਕਿ ਇੰਟੈਲੀਜੈਂਸ ਵਿੱਚ ਸਾਰੇ ਕਤਲੋਗਾਰਤ ਵਾਲੇ ਨਹੀਂ ਹੁੰਦੇ, ਇੱਕ ਦਸਤਾ ਹੁੰਦਾ ਕਤਲੋਗਾਰਤ ਵਾਲਾ, ਪਰ ਕੁਝ ਇੰਟੈਲੈਕਚੁਅਲੀ ਸਾਊਂਡ ਆਫੀਸਰ ਵੀ ਹੁੰਦੇ ਆ ਜਿਹੜੇ ਇਤਿਹਾਸ ਨਾਲ ਸੰਬੰਧ ਰੱਖਦੇ ਆ। ਉਹਨਾਂ ਨੇ ਰਾਜੀਵ ਨੂੰ ਸਲਾਹ ਦਿੱਤੀ, ਰਾਜੀਵ ਨੇ ਆਪ ਵੀ ਸੋਚਿਆ ਵੀ ਇਹ ਗਲਤ ਅਸੀਂ ਟਰੈਕ ਤੇ ਚੱਲੇ ਆ। ਉਹਨਾਂ ਨੇ ਫਿਰ ਕਿਹਾ ਵੀ ਹੁਣ ਠੰਡਾ ਛਿੜਕਣ ਵਾਲੇ ਅਫਸਰ ਅੱਗੇ ਲਿਆਓ, ਕਤਲੋਗਾਰਤ ਵਾਲੇ ਪਿੱਛੇ ਕਰੋ। ਉਹਦੇ ਚੋਂ HD ਪ੍ਰਧਾਨ ਨੂੰ ਲਿਆਂਦਾ ਗਿਆ। HD ਪ੍ਰਧਾਨ ਉਸ ਵੇਲੇ ਸੀਗੇ ਇੱਥੇ ਮਹਾਰਾਸ਼ਟਰ ਦੇ ਚੀਫ ਸੈਕਟਰੀ ਸੀਗੇ।
ਜੀ ਜੀ
HD ਪ੍ਰਧਾਨ ਦੇ ਨਾਲ ਹੀ ਅਰਜਨ ਸਿੰਘ ਨੂੰ ਜਿਹੜਾ ਹੈਗਾ ਗਵਰਨਰ ਲਾਇਆ ਜਾਂਦਾ। ਅਰਜਨ ਸਿੰਘ ਜਿਹੜੇ ਕਿ ਮੱਧ ਪ੍ਰਦੇਸ਼ ਦੇ ਮੇਰਾ ਖਿਆਲ ਮੁੱਖ ਮੰਤਰੀ ਵਜੋਂ 2 ਦਿਨ ਪਹਿਲਾਂ ਹੀ ਸਹੁੰ ਚੁੱਕੀ ਸੀ ਉਹਨਾਂ ਨੇ।
ਜੀ।
ਹੁਣ ਮੁੱਖ ਮੰਤਰੀ ਦਾ ਅਹੁਦਾ ਛੱਡ ਕੇ ਉਹ ਪੰਜਾਬ ਆ ਜਾਂਦੇ ਹੈਗੇ ਆ, ਕਿਉਂਕਿ ਕਾਂਗਰਸ ਦੇ ਵਫਾਦਾਰ ਸਿਪਾਹੀ ਸੀ। ਉਹਨੇ ਹੀ ਫਿਰ ਕਿਹਾ ਵੀ ਹੁਣ ਅਫਸਰਸ਼ਾਹੀ ਬਦਲਣੀ ਪੈਣੀ ਆ, ਜਿਹੜੀ ਅਫਸਰਸ਼ਾਹੀ ਇਸ ਸਾਰੇ ਕੁਛ ਨੂੰ ਕਾਬੂ ਕਰ ਸਕੇ ਪਿਆਰ ਨਾਲ, ਉਹਨੂੰ ਲੈ ਕੇ ਆਓ। HD ਪ੍ਰਧਾਨ ਨੂੰ ਲੈ ਕੇ ਆਂਦਾ। HD ਪ੍ਰਧਾਨ ਨੇ ਫਿਰ ਸਾਰਿਆਂ ਨਾਲ ਜਿਹੜੀ ਹੈਗੀ ਆ ਉਹ ਗੱਲਬਾਤ ਕੀਤੀ। HD ਪ੍ਰਧਾਨ ਨੇ ਗੱਲ ਤੋਰੀ। ਈਵਨ ਪ੍ਰਕਾਸ਼ ਸਿੰਘ ਬਾਦਲ ਉਦੋਂ ਸਾਗਰ ਜੇਲ੍ਹ ਵਿੱਚ ਸੀਗੇ, ਮੱਧ ਪ੍ਰਦੇਸ਼ ਦੀ ਸਾਗਰ ਜੇਲ੍ਹ ਵਿੱਚ।
ਜੀ ਜੀ।
ਹੁਣ ਪ੍ਰਕਾਸ਼ ਸਿੰਘ ਬਾਦਲ ਇਸ ਗੱਲੋਂ ਬਹੁਤ ਜਿੱਦਾਂ ਤੇਜ਼ ਤਰਾਰ ਆਗੂ ਸੀ, ਉਹਨੂੰ ਪਤਾ ਸੀ, ਕਹਿੰਦੇ ਵੀ ਉਹਦਾ ਦਰਵਾਜ਼ਾ ਖੜਕਾਇਆ ਉਹਦੇ ਬੈਰਕ ਦਾ ਵੀ ਤੇਰੇ ਨਾਲ ਗੱਲ ਕਰਨੀ ਆ, ਉਹ ਕਹਿੰਦੇ ਵੀ ਉਹਨੇ ਖੋਲ੍ਹਿਆ ਹੀ ਨਹੀਂ।
ਹੂੰ ਹੂੰ ਹੂੰ
ਉਹਨੂੰ ਪਤਾ ਸੀ ਵੀ ਜਿਹੜਾ ਬੰਦਾ ਹੁਣ ਗੱਲ ਕਰੂਗਾ ਸਰਕਾਰ ਨਾਲ, ਉਹਦੇ ਗੋਲੀ ਵੱਜਣੀ ਉਹ ਵੱਜਣੀ ਆ, ਹਨਾ, ਵੀ ਉਹ ਨਹੀਂ ਹੋਊਗਾ।
ਉਹਨੂੰ ਕੌਮ ਮਾਫ ਨਹੀਂ ਕਰੂਗੀ। ਹੂੰ ਹੂੰ ਜੀ।
ਤੇ ਜਿਹੜੀ ਇਹ ਅਫਸਰਸ਼ਾਹੀ ਸੀ, ਉਹ ਕਹਿੰਦੇ ਵੀ ਪ੍ਰਕਾਸ਼ ਸਿੰਘ ਬਾਦਲ ਦੀ ਸਹਿਮਤੀ ਤੋਂ ਬਿਨਾਂ ਗੱਲ ਅੱਗੇ ਨਹੀਂ ਚੱਲਣੀ। ਉਹਨਾਂ ਨੇ ਦੂਜੀ ਟਰੈਕ ਤੇ ਜਿਹੜੀ ਗੱਲ ਚਲਾਈ, ਉਹ ਭਾਈ ਹਰਮਿੰਦਰ ਸਿੰਘ ਸੰਧੂ ਤੇ ਭਾਈ ਮਨਜੀਤ ਸਿੰਘ ਨਾਲ ਚਲਾਈ, ਹਨਾ। ਸੋ ਹਰਮਿੰਦਰ ਸਿੰਘ ਸੰਧੂ ਤੇ ਭਾਈ ਮਨਜੀਤ ਸਿੰਘ ਨੂੰ ਦਿੱਲੀ ਲਿਆਂਦਾ ਗਿਆ ਉਹਨਾਂ ਨੂੰ ਵਿਸ਼ੇਸ਼ ਜਹਾਜ਼ ਵਿੱਚ, ਉਹ ਉਦੋਂ ਜੋਧਪੁਰ ਜੇਲ੍ਹ ਵਿੱਚ ਸੀਗੇ। ਸੋ ਉਹਨਾਂ ਨੂੰ ਕਿਹਾ ਗਿਆ ਵੀ ਆਹ ਸਮਝੌਤਾ ਹੈਗਾ, ਵੀ ਆਹ ਮੰਗਾਂ ਨੇ, ਵੀ ਤੁਸੀਂ ਸਾਈਨ ਕਰ ਦਿਓ ਤੇ ਅਸੀਂ ਤੁਹਾਨੂੰ ਫ੍ਰੀ ਕਰ ਦਿੰਦੇ ਆ, ਚੋਣਾਂ ਕਰਾਓ ਤੇ ਤੁਸੀਂ ਮੁੱਖ ਮੰਤਰੀ ਬਣ ਜਾਓ। ਪਰ ਹਰਮਿੰਦਰ ਸਿੰਘ ਸੰਧੂ ਨੇ ਉੱਥੇ ਸਟੈਂਡ ਲਿਆ ਵੀ ਅਸੀਂ ਆਪਣੇ ਤੌਰ ਤੇ ਨਹੀਂ ਕਰ ਸਕਦੇ,
ਵੀ ਅਸੀਂ ਇਕੱਲੇ ਡਿਸੀਜਨ ਕੌਮ ਦੇ ਬਿਹਾਫ ਤੇ
ਵੀ ਅਸੀਂ ਵਾਪਸ ਕੌਮ ਕੋਲ ਜਾਵਾਂਗੇ ਵੀ ਅਸੀਂ ਕੌਮ ਤੋਂ ਫੈਸਲਾ ਲਵਾਂਗੇ, ਜੇ ਕੌਮ ਚਾਹੂਗੀ ਤਾਂ ਕਰਾਂਗੇ।
ਜੀ,
ਉਹਦੇ ਚ ਉਹਨਾਂ ਨੂੰ ਲੱਗਿਆ ਵੀ ਇਹ
ਇੱਕ ਤਰ੍ਹਾਂ ਦੀ ਆਪਾਂ ਕਹਿ ਲਈਏ ਨਵਾਬੀ ਦੀ ਪੇਸ਼ਕਸ਼ ਹੀ ਹੋ ਗਈ।
ਹਾਂ, ਇਹ ਨਵਾਬੀ ਦੀ ਪੇਸ਼ਕਸ਼ ਸੀ ਜਿਹੜੀ ਹਰਮਿੰਦਰ ਸਿੰਘ ਸੰਧੂ ਨੇ ਠੁਕਰਾਈ। ਉੱਥੇ ਉਹਨੇ ਸਿਧਾਂਤਕ ਸਟੈਂਡ ਲਿਆ। ਉਹ ਤੋਂ ਬਾਅਦ ਮੈਨੂੰ ਭਾਈ ਦਲਬੀਰ ਸਿੰਘ ਦੱਸਦੇ ਆ, ਜਿਹੜੇ ਪੱਤਰਕਾਰ ਆ, ਉਹ ਕਹਿੰਦੇ ਵੀ ਮੈਂ 1985 ਦੇ ਅਖੀਰ 'ਚ ਜਾਂ 86 ਦੇ ਪਹਿਲੇ ਮਹੀਨੇ ਆ ਹਰਮਿੰਦਰ ਸਿੰਘ ਸੰਧੂ ਨੂੰ ਭੇਸ ਬਦਲ ਕੇ ਮਿਲਣ ਜਾਂਦਾ ਜੋਧਪੁਰ ਜੇਲ੍ਹ ਵਿੱਚ। ਉਹਨੂੰ ਮੈਂ ਦੱਸਿਆ ਵੀ ਹਾਂ 1985 ਦੇ ਅਖੀਰ 'ਚ ਆ, ਕਿਉਂਕਿ 86 'ਚ ਸਰਬੱਤ ਖਾਲਸਾ ਹੋ ਜਾਂਦਾ।
ਉਹ ਕਹਿੰਦੇ ਮੈਂ ਉਦੋਂ ਮਿਲਣ ਗਿਆ ਤੇ ਉਹਨਾਂ ਨੇ ਮੈਨੂੰ ਸਾਰੀ ਸਟੋਰੀ ਦੱਸੀ ਹਰਮਿੰਦਰ ਸਿੰਘ ਸੰਧੂ ਨੇ ਵੀ ਆਹ ਹੋਇਆ। ਫਿਰ ਉਹਨੂੰ ਕਿਹਾ ਵੀ ਅਸੀਂ ਵਾਪਸ ਅਕਾਲ ਤਖਤ ਤੇ ਜਾ ਰਹੇ ਹਾਂ। ਤਾਂ ਕਹਿੰਦਾ ਵੀ ਸੰਧੂ ਨੇ ਕਿਹਾ ਵੀ ਭਾਜੀ ਵੀ ਨੁਕਸਾਨ ਬਹੁਤ ਹੋ ਗਿਆ, ਵੀ ਦੇਖਿਓ ਵੀ ਕਿਤੇ ਕੌਮ ਦੁਬਾਰਾ ਸੰਕਟ ਵਿੱਚ ਨਾ ਆ ਜੇ। ਇਹ ਉਹਨੇ ਜਿਸ ਤਰ੍ਹਾਂ ਇਹ ਕਿਹਾ ਹੈਗਾ। ਹੁਣ ਆਪਾਂ ਜਿਹੜੀ ਇਹ ਸਟੋਰੀ ਤੇ ਆਉਂਦੇ ਹੈਗੇ ਆ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਦਰਵਾਜ਼ਾ ਨਹੀਂ ਖੋਲ੍ਹਿਆ ਤਾਂ HD ਪ੍ਰਧਾਨ ਕਹਿੰਦਾ ਵੀ ਇਹ ਤੋਂ ਬਿਨਾਂ ਗੱਲ ਨਹੀਂ ਚੱਲਣੀ। ਫਿਰ ਉਹਨਾਂ ਨੇ ਸ਼ਰਦ ਪਵਾਰ ਨੂੰ ਲਿਆਂਦਾ।
ਜੀ।
ਸ਼ਰਦ ਪਵਾਰ ਉਸ ਵੇਲੇ ਮੇਰਾ ਖਿਆਲ ਮੁੱਖ ਮੰਤਰੀ ਸੀ ਜਾਂ ਮੁੱਖ ਮੰਤਰੀ ਨਹੀਂ ਸੀ ਮਹਾਰਾਸ਼ਟਰ ਦੇ। ਉਹਨੂੰ ਕਿਹਾ ਗਿਆ ਵੀ ਅਸੀਂ ਪ੍ਰਕਾਸ਼ ਸਿੰਘ ਬਾਦਲ ਦੀ ਜੇਲ੍ਹ ਤਬਦੀਲੀ ਦੇ ਨਾਂ ਤੇ ਵੀ ਉਹਨੂੰ ਪੰਜਾਬ ਲਿਆਉਣਾ, ਦਿੱਲੀ ਦੇ ਹਵਾਈ ਅੱਡੇ ਤੇ ਆਪਣਾ ਹੈਲੀਕਾਪਟਰ ਰੋਕੂਗੇ, ਤੇਰੀ ਐਂਟਰੀ ਹੋਊਗੀ ਉੱਥੇ ਤੇ ਤੂੰ ਕਹੀਂ, ਤੂੰ ਇਹ ਨਹੀਂ ਦੱਸਣਾ ਵੀ ਮੈਂ ਤੇਰੇ ਨਾਲ ਗੱਲਬਾਤ ਕਰਨ ਆਇਆ, ਤੂੰ ਦੱਸਣਾ ਵੀ ਮੈਂ ਤਾਂ ਜਹਾਜ਼ ਚੇਂਜ ਕਰਨਾ ਸੀ, ਮੈਂ ਅੱਗੇ ਨੂੰ ਜਾ ਰਿਹਾ, ਤੁਹਾਡੇ ਨਾਲ ਇਤਫਾਕਨ ਗੱਲਬਾਤ ਹੋ ਗਈ।
ਜੀ, ਮਤਲਬ ਉਹਨਾਂ ਦੀ ਆਲਰੇਡੀ ਜਾਣ ਪਛਾਣ ਹੈਗੀ ਸੀ।
ਸਾਰੀ, ਹਾਂ, ਉਹ ਬਹੁਤ ਦੇਰ ਤੇ ਚੰਗੀ ਤਰ੍ਹਾਂ ਜਾਣਦੇ।
ਹੂੰ ਜੀ ਜੀ ਹੂੰ
ਸੋ ਉਸੇ ਤਰ੍ਹਾਂ ਹੀ ਹੋਇਆ, ਸੋ ਸਾਗਰ ਜੇਲ੍ਹ ਚੋਂ ਦਿੱਲੀ ਲਿਆਂਦਾ ਗਿਆ ਉਹਨਾਂ ਨੂੰ, ਦਿੱਲੀ ਦੇ ਹਵਾਈ ਅੱਡੇ ਤੇ ਜਹਾਜ਼ ਚੇਂਜ ਕਰਨ ਦੇ ਮੁੱਦੇ ਤੇ ਪ੍ਰਕਾਸ਼ ਸਿੰਘ ਬਾਦਲ ਨੂੰ ਬਿਠਾ ਕੇ ਰੱਖਿਆ ਗਿਆ।
ਜੀ
ਉਹ ਤੋਂ ਬਾਅਦ ਸ਼ਰਦ ਪਵਾਰ ਦੀ ਐਂਟਰੀ ਹੁੰਦੀ ਹੈ, ਸਾਰੀ ਗੱਲਬਾਤ ਉਹਨੇ 2 ਘੰਟੇ ਬੈਠਿਆ ਉਹ ਪ੍ਰਕਾਸ਼ ਸਿੰਘ ਬਾਦਲ ਨਾਲ, ਪਰ ਉਹ ਜਿਹੜੀ ਗੱਲ ਆ ਪ੍ਰਕਾਸ਼ ਸਿੰਘ ਬਾਦਲ ਨੇ ਨਾ ਕਰਤੀ, ਕਿਉਂਕਿ ਬਾਦਲ ਨੂੰ ਪਤਾ ਸੀ ਵੀ ਜਿਹੜਾ ਹੁਣ ਸਮਝੌਤਾ ਕਰੂਗਾ ਉਹਦੇ ਗੋਲੀ ਵੱਜਣੀ ਉਹ ਵੱਜਣੀ ਆ, ਉਹ ਇਸ ਗੱਲ ਨੂੰ ਸਪਸ਼ਟ ਸੀਗਾ, ਹਨਾ।
ਹੂੰ ਜੀ ਜੀ ਹੂੰ ਹੂੰ
ਫੇਰ ਆਉਂਦਾ ਹੈਗਾ ਵੀ ਉਹਨਾਂ ਨੇ ਵਿਦਵਾਨ, ਇੱਕ ਪੰਜਾਬੀ ਅਖਬਾਰ ਦਾ ਐਡੀਟਰ ਪੰਜਾਬ ਵਿੱਚੋਂ ਪ੍ਰਿਥੀਪਾਲ ਸਿੰਘ ਕਪੂਰ ਔਰ ਕੁਝ ਹੋਰ ਵਿਦਵਾਨ ਸੀ ਜਿਹੜੇ ਇਹਨਾਂ ਨੂੰ ਯੂਨੀਵਰਸਿਟੀ ਦੇ ਵਿਦਵਾਨਾਂ ਨੂੰ ਗੰਢਿਆ।
ਹੂੰ
ਇਹਨਾਂ ਨੂੰ ਬਹੁਤ ਧੱਕਾ, ਇਹ ਜਿੱਦਾਂ ਸੀਗੇ ਨੈਸ਼ਨਲਿਸਟ ਸਿੱਖ ਸੀਗੇ, ਇਹ ਭਾਰਤ ਸਰਕਾਰ ਨਾਲ ਰਲ ਕੇ ਚੱਲਦੇ ਸੀ ਸਾਰੇ।
ਜੀ ਹੂੰ
ਇਹਨਾਂ ਦੇ ਰਾਹੀਂ ਬਲਵੰਤ ਸਿੰਘ ਰਾਹੀਂ ਤੇ ਬਰਨਾਲੇ ਰਾਹੀਂ ਫਿਰ ਜਿਹੜਾ ਹੈਗਾ ਲੌਂਗੋਵਾਲ ਤੋਂ ਕਿਸੇ ਨਾ ਕਿਸੇ ਤਰ੍ਹਾਂ ਜਿਹੜੇ ਹੈਗੇ ਆ ਉਹ ਹਸਤਾਖਰ ਆ ਜਿਹੜੇ ਕਰਵਾਏ। ਉਹਦੇ ਵਿੱਚ HD ਪ੍ਰਧਾਨ ਦਾ ਰੋਲ ਹੈ। HD ਪ੍ਰਧਾਨ ਦੀ ਕਿਤਾਬ ਹੈਗੀ ਆ ਵਰਕਿੰਗ ਵਿਦ ਰਾਜੀਵ ਗਾਂਧੀ।
ਹੂੰ ਜੀ
ਉਹ ਤੋਂ ਬਿਨਾਂ ਪੰਜਾਬ ਦਾ ਚੀਫ ਸੈਕਟਰੀ ਸੀ SS Dhanoa, ਉਹਦੀ ਕਿਤਾਬ ਹੈਗੀ ਹੈ ਨਥਿੰਗ ਟੂ ਹਾਈਡ।
ਹੂੰ ਹੂੰ
ਸੋ ਇਹਦੇ ਵਿੱਚ ਉਹਨਾਂ ਨੇ ਸਰਕਾਰ ਦਾ ਪੱਖ ਹੀ ਪੂਰਿਆ ਵੀ ਅਸੀਂ ਕਿਸ ਕਿਸ ਢੰਗ ਨਾਲ ਜਿਹੜੀ ਹੈਗੀ ਹੈ ਗੱਲ ਕਰੀਏ। ਸੋ it means ਵੀ ਉਹਨਾਂ ਨੇ ਆਪਣੇ ਸਰੋਤਾਂ ਰਾਹੀਂ ਦਬਾਅ ਪਾ ਕੇ, ਚਾਹੇ ਉਹ ਹਰਮਿੰਦਰ ਸਿੰਘ ਸੰਧੂ ਤੇ ਉਹ ਭਾਈ ਮਨਜੀਤ ਸਿੰਘ ਰਾਹੀਂ ਕੀਤਾ ਹੋਵੇ, ਉਹਨਾਂ ਨੇ ਨਾ ਕੀਤੀ, ਫਿਰ ਪ੍ਰਕਾਸ਼ ਸਿੰਘ ਬਾਦਲ ਨੂੰ ਟੋਇਆ, ਉਹਨੇ ਨਾ ਕਰ ਦਿੱਤੀ, ਟੌਹੜਾ ਉਹਨਾਂ ਨੂੰ ਟੋਇਆ, ਉਹਨਾਂ ਨੇ ਨਾ ਕਰ ਦਿੱਤੀ।
ਹੂੰ
ਆਖਰ ਨੂੰ ਫਿਰ ਸੁਰਜੀਤ ਸਿੰਘ ਬਰਨਾਲਾ ਤੇ ਬਲਵੰਤ ਸਿੰਘ ਜਿਹੜੇ ਬਹੁਤੇ ਲਾਲਚੀ ਹੋ ਗਏ ਸੀਗੇ ਸੱਤਾ ਹਥਿਆਉਣ ਦੇ, ਸੋ ਉਹਨਾਂ ਦੇ ਰਾਹੀਂ ਇਹ ਸਮਝੌਤਾ ਜਿੱਦਾਂ ਚੱਲ ਰਿਹਾ।
ਜੀ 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 ਤੇ ਸਰਦਾਰ ਅਵਤਾਰ ਸਿੰਘ ਜੀ, ਸਵਾਲ ਇੱਥੇ ਵੀ ਉੱਠਦਾ ਹੈਗਾ ਕਿ ਜੇ ਆਪਾਂ ਸਰਕਾਰੀ ਪੱਖ ਤੋਂ ਦੇਖ ਲਈਏ ਵੀ ਸਰਕਾਰ ਜੇ ਇੰਨੀ ਉਹ ਚੰਗੀ ਸੀ, ਸਮਝੌਤਾ ਹੋ ਵੀ ਗਿਆ ਸੀ, ਤੇ ਫਿਰ ਜੇ ਮੰਨ ਲਓ ਕਿ ਇੱਕ ਲੀਡਰ ਦੀ ਜੇ ਮੌਤ ਹੋ ਵੀ ਜਾਂਦੀ ਹੈ ਤੇ ਫਿਰ ਕੀ ਸਰਕਾਰਾਂ ਦੇ ਸਮਝੌਤੇ ਜਿਹੜੇ ਨੇ ਉਹ ਫਿਰ ਲਾਗੂ ਨਹੀਂ ਹੁੰਦੇ? ਇਹ ਸਿਰੇ ਕਿਉਂ ਨਹੀਂ ਚੜਿਆ, ਲਾਗੂ ਕਿਉਂ ਨਹੀਂ ਹੋਇਆ? ਕਿਉਂਕਿ ਇਸ ਦੇ ਵਿੱਚ ਚੰਡੀਗੜ੍ਹ ਪੰਜਾਬ ਨੂੰ ਦੇਣ ਵਾਲੀ ਵੀ ਗੱਲ ਕੋਈ ਇਸ ਤਰ੍ਹਾਂ ਦੀ ਵੀ ਹੈਗੀ ਸੀ ਕਿ ਜਾਂ ਇਹ ਮੁੱਦਾ ਦੁਬਾਰਾ ਕਿਸੇ ਨੇ ਚੁੱਕਿਆ ਨਹੀਂ?
ਹਾਂਜੀ, ਇਹ ਤੁਹਾਡਾ ਬਹੁਤ ਅਹਿਮ ਸਵਾਲ ਹੈਗਾ, ਕਿਉਂਕਿ ਇਸ ਮੁੱਦੇ ਨੂੰ HD ਪ੍ਰਧਾਨ ਨੇ ਆਪਣੀ ਕਿਤਾਬ ਵਿੱਚ ਜ਼ਿਕਰ ਕਰਿਆ, ਪਰ HD ਪ੍ਰਧਾਨ ਸਰਕਾਰੀ ਪੱਖ ਦੱਸ ਰਿਹਾ, ਸਾਨੂੰ ਇਸ ਤਰ੍ਹਾਂ ਨਹੀਂ ਲੱਗਦਾ।
ਹੂੰ
HD ਪ੍ਰਧਾਨ ਇਹ ਕਹਿ ਰਿਹਾ ਵੀ ਚੰਡੀਗੜ੍ਹ ਪੰਜਾਬ ਨੂੰ ਦੇਣ ਬਾਰੇ ਜਿਹੜਾ ਸਮਝੌਤਾ ਸੀ ਉਹ ਇਹੀ ਸੀ ਵੀ ਚੰਡੀਗੜ੍ਹ ਪੰਜਾਬ ਨੂੰ ਦਿੱਤਾ ਜਾਊਗਾ, ਪਰ ਜਦੋਂ ਸਮਝੌਤੇ ਦੀਆਂ ਟਰਮਸ ਐਂਡ ਰੈਫਰੈਂਸਸ ਲਿਖੀਆਂ ਗਈਆਂ, ਕੁਛ ਅਫਸਰਾਂ ਨੇ, ਉਹਨੇ ਇਹ ਰੈਫਰੈਂਸ ਪਾਇਆ ਵੀ ਕੁਝ ਅਫਸਰਾਂ ਨੇ ਜਾਣਬੁੱਝ ਕੇ ਸ਼ਰਾਰਤ ਕਰ ਲਈ ਵੀ ਹਰਿਆਣੇ ਦੇ ਪਿੰਡ ਵੀ ਦਿੱਤੇ ਜਾਣਗੇ, ਵੀ ਇਹ ਸਾਡੀ ਸਹਿਮਤੀ ਤੋਂ ਬਿਨਾਂ ਹੋਇਆ, ਸਾਡੀ ਮਨਸ਼ਾ ਨਹੀਂ ਸੀ।
ਹੂੰ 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 ਹੂੰ
ਰਾਜੀਵ ਗਾਂਧੀ ਕਹਿੰਦਾ ਵੀ ਵੀ ਉਹ ਜਿਹੜੇ ਵੀ ਤਬਾਦਲਾ ਹੋਊਗਾ, ਪੰਜਾਬ ਦੇ ਪਿੰਡ ਸੌਰੀ ਹਰਿਆਣੇ ਨੂੰ ਦਿੱਤੇ ਜਾਣਗੇ, ਹਾਂ ਦਿੱਤੇ ਜਾਣਗੇ ਚੰਡੀਗੜ੍ਹ ਦੇ ਬਦਲੇ।
ਹਰਿਆਣੇ ਦੇ ਪਿੰਡ ਕਿੱਦਾਂ ਦਿੱਤੇ ਜਾਣਗੇ? ਮਤਲਬ ਪੰਜਾਬ ਦੇ ਪਿੰਡ ਉਧਰ ਦਿੱਤੇ ਜਾਣੇ ਜੀ। ਜੀ। ਹੂੰ ਹੂੰ
ਉਹ ਕਹਿੰਦਾ ਵੀ ਰਾਜੀਵ ਗਾਂਧੀ ਇਮਾਨਦਾਰੀ ਨਾਲ ਇਹ ਗੱਲ ਕਰ ਰਿਹਾ ਸੀ, HD ਪ੍ਰਧਾਨ ਕਹਿੰਦਾ, ਆਪਾਂ ਨਹੀਂ ਕਹਿੰਦੇ ਵੀ ਪੰਜਾਬ ਵਿੱਚ ਸ਼ਾਂਤੀ ਹੋ ਜੇ।
ਹੂੰ ਹੂੰ
ਰਾਜੀਵ ਗਾਂਧੀ ਕਹਿੰਦਾ ਬਹੁਤ ਇਮਾਨਦਾਰ ਔਰ ਸਪਸ਼ਟ ਸੀ, ਪਰ ਕੁਝ ਅਫਸਰਾਂ ਨੇ ਸਾਡੀ ਜਾਣਕਾਰੀ ਤੋਂ ਬਿਨਾਂ ਉਹ ਪਾਤਾ ਵੀ ਪੰਜਾਬ ਦੇ ਇੰਨੇ ਪਿੰਡ ਆ ਜਿਹੜੇ ਚੰਡੀਗੜ੍ਹ ਦੇ ਬਦਲੇ ਦਿੱਤੇ ਜਾਣਗੇ।
ਹੂੰ
ਹੁਣ ਇਹ HD ਪ੍ਰਧਾਨ ਦੀ ਬਿਆਨਬਾਜ਼ੀ ਹੈ, ਇਹ ਮੰਨਣ 'ਚ ਨਹੀਂ ਆਉਂਦਾ।
ਹੂੰ
ਐਡੀ ਮਜ਼ਬੂਤ ਸਰਕਾਰ ਹੋਵੇ ਔਰ ਕੋਈ ਅਫਸਰ ਚੂੰ ਕਰ ਜਵੇ ਹਨਾ ਸਰਕਾਰ ਦੀ ਸਹਿਮਤ।
ਹੂੰ ਇੱਦਾਂ ਸੰਭਵ ਨਹੀਂ, ਸੰਭਵ ਨਹੀਂ ਹੈਗਾ।
ਅੱਜ ਤੁਸੀਂ ਦੇਖ ਲਓ ਵੀ ਮੋਦੀ ਔਰ ਅਮਿਤ ਸ਼ਾਹ ਤੋਂ ਬਿਨਾਂ ਕੁਝ ਪੱਤਾ ਨਹੀਂ ਹਿਲਦਾ
ਹੂੰ ਜੀ, ਅਜੇ ਇਹਨਾਂ ਦੀ ਗਠਬੰਧਨ ਦੀ ਸਰਕਾਰ ਹੈ।
ਗਠਬੰਧਨ ਦੀ। ਉਸ ਵੇਲੇ ਰਾਜੀਵ ਗਾਂਧੀ ਦੀ ਕਿੰਨੀ ਮਜ਼ਬੂਤ ਸਰਕਾਰ ਸੀ।
ਹੂੰ
ਸੋ HD ਪ੍ਰਧਾਨ ਦਾ ਉਹ ਵਰਸ਼ਨ ਆ ਜਿਹੜਾ ਉਹ ਠੀਕ ਨਹੀਂ ਆ ਰਿਹਾ।
ਮੈਚ ਨਹੀਂ ਕਰਦਾ। ਹੂੰ
ਸੋ ਈਵਨ ਨਥਿੰਗ ਟੂ ਹਾਈਡ ਵਿੱਚ ਜਿਹੜਾ SS Dhanoa ਨੇ ਵੀ ਇਸ ਤਰ੍ਹਾਂ ਦੇ ਰੈਫਰੈਂਸਿਸ ਹੀ ਦਿੱਤੇ ਹੈਗੇ ਆ ਵੀ ਇਮਾਨਦਾਰੀ ਸੀ ਜਾਂ ਕਿਸ ਤਰ੍ਹਾਂ ਸੀਗਾ, ਕਿਉਂਕਿ ਸਰਕਾਰੀ ਅਫਸਰ ਆ, ਪੈਨਸ਼ਨਾਂ ਲੈਣੀਆਂ ਹੁੰਦੀਆਂ, ਸਾਰਾ ਕੁਛ ਆ ਉਹ।
ਹੂੰ ਹੂੰ ਆ ਨਹੀਂ, ਉਹਨਾਂ ਦੀਆਂ ਮਜਬੂਰੀਆਂ ਹੁੰਦੀਆਂ ਜੀ।
ਹਾਂ, ਇਹ ਗੱਲ ਹੈਗੀ।
ਜੀ ਬਿਲਕੁਲ। ਤੇ ਦੂਜੇ ਬੰਨੇ ਸਰਦਾਰ ਅਵਤਾਰ ਸਿੰਘ ਜੀ, ਜਦੋਂ ਫੈਸਲਾ ਕੁੰਨ ਘੜੀਆਂ ਹੁੰਦੀਆਂ ਨੇ ਉਦੋਂ ਸਿੱਖ ਲੀਡਰਸ਼ਿਪ ਕਮਜ਼ੋਰ ਕਿਉਂ ਹੋ ਜਾਂਦੀ ਹੈ? ਇਹ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਆਪਾਂ ਦੇਖਿਆ ਕਿ ਜਦੋਂ ਪੰਜਾਬ ਪੁਨਰਗਠਨ, ਜਦੋਂ ਪੰਜਾਬੀ ਸੂਬਾ ਮਨਜ਼ੂਰ ਹੋ ਗਿਆ, ਪੰਜਾਬ ਪੁਨਰਗਠਨ ਐਕਟ ਦੀਆਂ ਜਦੋਂ ਧਾਰਾਵਾਂ ਲਿਖੀਆਂ ਜਾ ਰਹੀਆਂ ਸੀ, ਉਦੋਂ ਸੰਤ ਫਤਿਹ ਸਿੰਘ ਹੁਣੀ ਜਿਹੜਾ ਹੈ ਉਹ ਯੂਕੇ ਦੀ ਫੇਰੀ ਤੇ 3-4 ਹਫ਼ਤਿਆਂ ਲਈ ਆ ਜਾਂਦੇ ਨੇ। ਤੇ ਉਸ ਤੋਂ ਬਾਅਦ ਜੋ ਕੁਝ ਪਾਣੀ ਦਾ ਜਿਹੜਾ ਮੁੱਢ ਵੱਜਿਆ ਹੈਗਾ, ਪੰਜਾਬ ਉਹਦੇ ਸਿੱਟੇ ਅੱਜ ਵੀ ਭੋਗ ਰਿਹਾ ਤੇ ਭਵਿੱਖ 'ਚ ਪਤਾ ਨਹੀਂ ਕਦੋਂ ਤੱਕ ਭੋਗਦਾ ਰਹੇਗਾ। ਇਹ ਸਾਰਾ ਕੁਝ ਹੋ ਗਿਆ, ਇਹਨੂੰ ਕਿਸ ਐਂਗਲ ਤੋਂ ਤੁਸੀਂ ਦੇਖਦੇ ਹੋ?
ਹਾਂਜੀ, ਇਹ ਤੁਹਾਡਾ ਬਹੁਤ ਅਹਿਮ ਸਵਾਲ ਆ। ਅੱਜ ਦੇ ਜਿਹੜਾ ਇਹ ਐਪੀਸੋਡ ਆਪਾਂ ਕਰ ਰਹੇ ਹੈਗੇ ਉਹਦੇ ਸੰਦਰਭ ਵਿੱਚ ਜਦੋਂ ਪੰਜਾਬ ਇੱਕ 41 ਸਾਲਾਂ ਦੀ ਲੜਾਈ ਲੜ ਕੇ ਆ ਰਿਹਾ ਆਪਣੀ ਹੋਂਦ ਦੀ ਔਰ ਐਗਜ਼ਿਸਟੈਂਸ ਦੀ, ਉਹਦੇ ਵਿੱਚ ਆਹ ਜਿਹੜਾ ਸਵਾਲ ਹੈਗਾ ਤੁਹਾਡਾ ਬਹੁਤ ਅਹਿਮ ਸਵਾਲ ਹੈਗਾ। ਉਹਦਾ ਜਿਹੜਾ ਸਿਧਾਂਤਕ ਪੱਖ ਹੈਗਾ ਉਹ ਜਿੰਨਾ ਕੁ ਮੈਨੂੰ ਸਮਝ ਹੈਗੀ ਆ ਵੀ ਇੰਟੈਲੈਕਚੁਅਲ ਗੈਪ ਹੈਗਾ ਸਾਡੇ 'ਚ ਨਾ।
ਹੂੰ
ਸਾਡੇ ਜਿਹੜੇ ਇੰਟੈਲੈਕਚੁਅਲਸ ਆ ਉਹ ਉਸ ਲੈਵਲ ਤੇ ਨਹੀਂ ਉਸਰੇ ਤੇ ਉਸੇ ਲੈਵਲ ਤੇ ਸਾਡੇ ਲੀਡਰ ਆ ਜਿਹੜੇ ਉਹ ਨਹੀਂ ਉਸਰੇ।
ਜੀ। ਹੂੰ
ਜਿਹੜੇ ਲੀਡਰ ਹੁੰਦੇ ਆ ਉਹਨਾਂ ਨੂੰ ਕੌਮ ਦੇ ਇੰਟੈਲੈਕਚੁਅਲਸ ਨੇ ਫੀਡਬੈਕ ਦੇਣੀ ਹੁੰਦੀ ਆ ਵੀ ਇੰਟਰਨੈਸ਼ਨਲ ਲੈਵਲ ਤੇ ਆਹ ਸਿਚੁਏਸ਼ਨ ਆ ਜਿਹੜੀ ਉਹ ਚੱਲ ਰਹੀ ਹੈਗੀ ਆ, ਸੋ ਵੀ ਉਸ ਆਧਾਰ ਤੇ ਸਾਨੂੰ ਇਸ ਤਰ੍ਹਾਂ ਦੇ ਫੈਸਲੇ ਆ ਉਹ ਲੈ ਲੈਣੇ ਚਾਹੀਦੇ ਆ।
ਹੂੰ ਹੂੰ
ਨਾ ਤਾਂ ਸਾਡਾ ਇੰਟੈਲੈਕਟ ਆ ਜਿਹੜਾ ਉਸ ਪੱਧਰ ਤੇ ਆਇਆ, ਤੇ ਦੂਸਰਾ ਸਾਡਾ ਇੰਟੈਲੈਕਟ ਐਂਡ ਸਾਡੇ ਪੋਲੀਟੀਸ਼ੀਅਨਸ ਆ ਜਿਹੜੇ ਉਹਨਾਂ ਦੀ ਜਿਹੜੀ ਬਰੀਡਿੰਗ ਐਂਡ ਉਹਨਾਂ ਦਾ ਜੀਵਨ ਜਾਂਚ ਆਈ ਹੈਗੀ ਆ ਉਹ ਇੰਡੀਅਨ ਸਟਰਕਚਰ ਦੇ ਅਧੀਨ ਹੀ ਆਈ ਹੈਗੀ ਆ।
ਹੂੰ
ਉਹ ਇੰਡੀਅਨ ਸਟਰਕਚਰ ਤੋਂ ਬਾਹਰ ਸੋਚਣ ਦਾ ਵੀ ਇਹ ਤੋਂ ਬਾਹਰ ਵੀ ਕੁਝ ਸੰਭਾਵਨਾਵਾਂ ਹੋ ਸਕਦੀਆਂ, ਉਹਦੇ ਬਾਰੇ ਜਿਹੜਾ ਹੈਗਾ ਉਹ ਇੱਕ ਗੁਲਾਮੀ ਦੇ ਇੱਕ ਘੇਰੇ ਵਿੱਚ ਰਹਿ ਕੇ ਹੀ ਸੋਚ ਰਹੇ ਹੈਗੇ ਆ। ਸੋ ਉਸੇ ਤਰ੍ਹਾਂ ਦੇ ਫਿਰ ਉਹ ਪ੍ਰੋਡਕਟ ਆ ਜਿਹੜੇ ਆਪਣੇ ਪੋਲੀਟੀਸ਼ੀਅਨਸ ਨੂੰ ਵੇਚ ਰਹੇ ਹੈਗੇ ਹਨ।
ਜੀ। ਹੂੰ ਹੂੰ
ਸੋ ਇੰਡੀਅਨ ਸਟਰਕਚਰ ਦੇ ਅਧੀਨ ਰਹਿਣ ਦਾ ਜਿਹੜੀ ਗੁਲਾਮੀ ਉਹਨਾਂ ਨੇ ਮਾਨਸਿਕ ਗੁਲਾਮੀ ਪਾ ਲਈ ਹੋਈ ਆ, ਇਹ ਰਾਜੀਵ ਲੌਂਗੋਵਾਲ ਸਮਝੌਤੇ ਵਿੱਚ ਆ ਜਿਹੜੇ ਉਹਦੇ ਜਿਹੜੇ ਹੈਗੇ ਆ ਉਹ ਦੇਖੇ ਜਾ ਸਕਦੇ ਆ, ਕਿਉਂਕਿ ਅਕਾਲੀ ਦਲ ਆ ਜਿਹੜਾ ਇੰਡੀਅਨ ਫਰੇਮਵਰਕ ਵਿੱਚ ਕੰਮ ਕਰ ਰਿਹਾ ਹੈ।
ਹੂੰ ਹੂੰ ਹੂੰ
ਅਕਾਲੀ ਦਲ ਦੀ ਜਦੋਂ ਸਥਾਪਨਾ ਵੀ ਹੋਈ ਆ 1920 ਵਿੱਚ, ਉਹ ਇੰਡੀਅਨ ਫਰੇਮਵਰਕ ਦੇ ਦੌਰਾਨ, ਉਦੋਂ ਵੀ ਅਸੀਂ ਇੰਡੀਅਨਾਈਜ਼ ਹੀ ਜਿਹੜਾ ਰਹਿਣਾ। ਹੁਣ ਤੁਸੀਂ ਉਦੋਂ ਵੀ ਦੇਖੋ, 1929 ਵਿੱਚ ਨਹਿਰੂ ਸੰਵਿਧਾਨ ਦਾ ਜਿਹੜਾ ਪਹਿਲਾ ਖਰੜਾ ਆਉਂਦਾ ਹੈਗਾ ਤੇ ਉਹ ਜਿਹੜੇ ਆ ਸੁਲੱਖਣ ਸਿੰਘ ਗਿੱਲ ਹੋਣੀ ਸੈਂਟਰਲ ਸਿੱਖ ਲੀਗ ਵਾਲੇ, ਉਹਨੂੰ ਜਿਹੜੇ ਹੈਗੇ ਆ ਰੱਦ ਕਰ ਦਿੰਦੇ ਹੈਗੇ ਆ। ਹਨਾ ਵੀ ਹਾਂ ਵੀ ਉਹਦੇ ਚੋਂ ਜਿਹੜੀਆਂ ਵੀ ਮੰਨ ਲੈਂਦੇ ਹੈਗੇ ਆ ਜਿਹੜੀਆਂ ਸਿੱਖਾਂ ਦੀਆਂ ਮੰਗਾਂ ਨੇ,
ਮਤਲਬ ਜਿਹੜੀ ਪ੍ਰੋ ਸਿੱਖ ਦੀ ਜਗ੍ਹਾ ਤੇ ਪ੍ਰੋ ਇੰਡੀਅਨ ਨੈਸ਼ਨਲਿਜ਼ਮ ਹੋ ਜਾਂਦੇ ਆ।
ਵੀ ਉਹਦੇ ਵਿੱਚੋਂ ਸਰਦਾਰ ਹੁਕਮ ਸਿੰਘ ਉਹਨਾਂ ਨੇ ਜਿਹੜੇ ਮਸਲੇ ਉਠਾਏ ਸੀ ਵੀ ਇੱਕ ਤਾਂ ਸਾਨੂੰ ਵੱਖਰੇ ਵੋਟ ਦਾ ਅਧਿਕਾਰ ਦਿੱਤਾ ਜਾਵੇ, ਸਾਡੀ ਆਇਡੈਂਟੀਟੀ ਦੀ ਰਾਖੀ, ਤੇ ਹੋਰ ਜਿਹੜੇ ਮਸਲੇ ਉਠਾਏ ਸੀ ਉਹ ਜਿਹੜੇ ਹੈਗੇ ਇੱਕਦਮ ਰੱਦ ਕਰਕੇ ਸੁਲੱਖਣ ਸਿੰਘ ਉਹਨਾਂ ਨੇ ਵੀ ਇੰਡੀਅਨ ਫਰੇਮਵਰਕ ਵਿੱਚ ਹੀ ਰਹਿਣ ਦਾ ਜਿਹੜਾ ਯਤਨ ਕੀਤਾ ਜਾਣਾ ਚਾਹੀਦਾ ਹੈਗਾ। ਸੋ ਉਹ ਸਾਰੇ ਉਹ ਤੋਂ ਬਾਅਦ ਤੁਸੀਂ ਦੇਖੋ ਵੀ ਜਿਹੜਾ ਮਾਸਟਰ ਤਾਰਾ ਸਿੰਘ ਨੇ ਵੀ ਵਿਰੋਧ ਕਰਿਆ ਉਸ ਸੰਵਿਧਾਨ ਦਾ। ਮਾਸਟਰ ਤਾਰਾ ਸਿੰਘ ਨੇ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੇ ਤੌਰ ਤੇ ਰੱਖ ਕੇ ਉਹਦਾ ਵਿਰੋਧ ਨਹੀਂ ਕਰਿਆ, ਸਿਰਫ ਇਸ ਕਰਕੇ ਵਿਰੋਧ ਕਰਿਆ ਵੀ ਉਹਦੇ ਵਿੱਚ ਮੁਸਲਮਾਨਾਂ ਨੂੰ ਵੱਧ ਅਧਿਕਾਰ ਦਿੱਤੇ ਗਏ ਹੈਗੇ ਆ। ਸੋ ਉਹ ਵੀ ਮਤਲਬ ਕਿ ਇੰਡੀਅਨ ਫਰੇਮਵਰਕ ਵਿੱਚ ਹੀ ਜਿਹੜਾ ਹੈਗਾ ਰਹਿਣ ਦੀ ਜਿਹੜੀ ਗੱਲ ਉਹਨਾਂ ਸਮਿਆਂ ਦੌਰਾਨ ਤੁਸੀਂ ਦੇਖੋ, ਇਹ ਉਹਨਾਂ ਹੁਣ ਅਕਾਲੀ ਲੀਡਰਸ਼ਿਪ ਨੂੰ ਤੇ ਸਿੱਖ ਇੰਟੈਲੈਕਚੁਅਲਸ ਨੂੰ ਇਹ ਨਹੀਂ ਪਤਾ ਵੀ ਜਿਹੜੀਆਂ ਕੌਮਾਂ ਯੂਨੀਕ ਤੇ ਬਹਾਦਰ ਕੌਮਾਂ ਨੇ, ਉਹਨਾਂ ਲਈ ਇੰਟਰਨੈਸ਼ਨਲ ਕਮਿਊਨਿਟੀ ਨੇ ਬਹੁਤ ਸਾਰੇ ਸੇਫ ਗਾਰਡਸ ਕਰ ਰੱਖੇ ਨੇ। ਹੁਣ ਯੂਰਪੀਅਨ ਯੂਨੀਅਨ ਨੇ ਸਾਈਪਰਸ ਦੇ ਮਾਮਲੇ ਵਿੱਚ ਸੇਫ ਗਾਰਡਸ ਕਰ ਰੱਖਿਆ, ਜਿਹੜੀ ਪੂਰੀ ਯੂਰਪੀਅਨ ਯੂਨੀਅਨ ਵੱਲੋਂ ਰੈਕਗਨਾਈਜ਼ਡ ਹੈ। ਸਾਈਪਰਸ ਦੇ ਮਾਮਲੇ ਵਿੱਚ ਦੋ ਤਰ੍ਹਾਂ ਦੀਆਂ ਸੇਫ ਗਾਰਡਸ ਨੇ, ਇੱਕ ਸਿਟੀਜ਼ਨਸ਼ਿਪ ਰਾਈਟਸ ਨੇ, ਇੱਕ ਨਾਨ ਸਿਟੀਜ਼ਨਸ਼ਿਪ ਰਾਈਟਸ ਨੇ। ਨਾਨ ਸਿਟੀਜ਼ਨਸ਼ਿਪ ਰਾਈਟਸ ਜਿਹੜੀ ਯੂਰਪੀਅਨ ਯੂਨੀਅਨ ਰੈਕਗਨਾਈਜ਼ ਕਰਦੀ ਹੈਗੀ ਆ, ਉਹ ਹੈਗੇ ਵੀ right to identity and right to existence. ਹੁਣ ਜੇ ਸਾਡੀ ਸਿੱਖ ਲੀਡਰਸ਼ਿਪ ਨੂੰ ਜਾਂ ਸਾਡੇ ਵਿਦਵਾਨਾਂ ਨੂੰ ਇਹ ਪਤਾ ਹੋਵੇ ਵੀ ਭਾਰਤ ਤੋਂ ਬਾਹਰ ਵੀ ਦੁਨੀਆ ਵਸਦੀ ਆ, ਸਾਡੇ ਆਪਣੀ ਕੌਮ ਦੇ ਤੌਰ ਤੇ ਕੁਝ ਰਾਈਟਸ ਨੇ ਜਿਹੜੇ ਇੰਟਰਨੈਸ਼ਨਲ ਸੰਸਥਾਵਾਂ ਨੇ ਰੈਕਗਨਾਈਜ਼ ਕੀਤੇ ਹੋਏ ਨੇ, ਤਾਂ ਕਿਉਂ ਨਹੀਂ ਅਸੀਂ ਆਪਣੇ ਉਸ ਰਾਈਟਸ ਲਈ ਲੜਦੇ?
ਮਤਲਬ ਵੱਡੇ ਪਰਿਪੱਖ ਤੋਂ ਜਾਂ ਵੱਡੇ ਉਹ ਚੋਂ ਸਿਨੈਰੀਓ ਚੋਂ ਨਹੀਂ ਦੇਖਦੇ ਹੈਗੇ, ਸਿਰਫ ਉਹੀ ਆਲੇ ਦੁਆਲੇ ਵਾਲੇ ਵੀ ਇਹੋ ਹੀ ਸਾਡੇ, ਇਹੋ ਹੀ ਸਾਡਾ
ਇੰਡੀਅਨ ਫਰੇਮਵਰਕ ਚੋਂ ਹੀ ਆ ਜਿਹੜੇ ਦੇਖ ਰਹੇ ਹੈਗੇ ਨਾ। ਹੁਣ 1947 ਵਿੱਚ ਜਿਹੜੀਆਂ ਇਹ ਹੁਕਮ ਸਿੰਘ ਨੇ ਮੰਗਾਂ ਰੱਖੀਆਂ ਸੀ, ਤੇ ਦੂਸਰਾ ਹੁਣ ਇਹਦੇ ਚੋਂ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ 1848 ਦੀ। ਆਪਾਂ 100 ਸਾਲ ਬਾਅਦ ਦੀ ਗੱਲ ਕਰ ਰਹੇ ਹਾਂ 1947 ਦੀ। 1847 ਦੇ ਇੱਕ ਇਟਾਲੀਅਨ ਵਿਦਵਾਨ ਹੈਗੇ ਆ ਡੈਨੀਅਲ ਮੈਨੀਐਲੇ। ਡੈਨੀਅਲ ਮੈਨੀਐਲੇ ਕਿੰਨੇ ਸਪਸ਼ਟ ਆ ਆਪਣੀ ਕੌਮ ਲਈ ਤੇ ਆਜ਼ਾਦੀ ਲਈ। ਉਦੋਂ ਜਿਹੜਾ ਇਟਲੀ ਹੈਗਾ, ਇਟਲੀ ਆਸਟਰੀਆ ਸਾਮਰਾਜ ਦੇ ਅਧੀਨ ਸੀ, ਹੈ ਨਾ? ਤੋ ਡੈਨੀਅਲ ਮੈਨੀਐਲੇ ਕਹਿ ਰਿਹਾ, "We don't need your liberalism and democracy, we want you to get out from our land." ਇਹ 1848 ਵਿੱਚ ਆਪਣੀ ਇਟਲੀ ਦੀ ਕੌਮ ਲਈ ਤੇ ਆਪਣੇ ਰਾਜ ਲਈ ਉਹ ਕਹਿੰਦਾ ਵੀ ਸਾਨੂੰ ਤੁਹਾਡੀ ਡੈਮੋਕ੍ਰੇਸੀ ਦੀ ਲੋੜ ਨਹੀਂ, ਸਾਨੂੰ ਤੁਹਾਡੇ ਲਿਬਰਲਿਜ਼ਮ ਦੀ ਲੋੜ ਨਹੀਂ। We want you to get out from this land. ਇਹ ਸਾਡੀ ਧਰਤੀ ਆ। ਸੋ ਇਹ ਜਜ਼ਬਾ ਜਿਹੜਾ ਇਹ ਸਿੱਖ ਲੀਡਰਸ਼ਿਪ ਵਿੱਚ ਆ, ਜਿਹੜੀ ਬਿਲਕੁਲ ਵੀ ਨਹੀਂ ਆ ਰਹੀ ਹੈ ਨਾ।
ਇਹ ਕਲੈਰਿਟੀ ਜਿਹੜੀ ਹੈ ਇਹ ਨਹੀਂ ਹੈਗੀ ਜੀ। ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਹਾਲਾਤਾਂ ਦਾ ਸ਼ਿਕਾਰ ਹੋ ਗਏ ਜਾਂ ਉਹ ਵਿਕਟਮ ਹੀ ਇੰਨੇ ਜ਼ਿਆਦਾ ਹੋ ਗਏ ਕਿ ਗਲਬਾ ਹੀ ਇੰਨਾ ਜ਼ਿਆਦਾ ਹਾਵੀ ਹੋ ਗਿਆ।
ਹਾਂ, ਉਹ ਤਾਂ ਇਹ ਤਾਂ ਵੀ ਉਹ ਉਹਦੇ ਚੋਂ ਆਉਂਦਾ ਵੀ ਸੈਲਫ ਸਰੈਂਡਰ ਕਰ ਜਾਂਦੀਆਂ ਕੌਮਾਂ।
ਹੂੰ ਹੂੰ ਔਰ ਫਿਰ ਪਰ ਇੱਥੇ ਤੇ ਫਿਰ ਜ਼ਿੰਮੇਵਾਰੀ ਤੇ ਵਿਦਵਾਨਾਂ ਦੀ ਵੀ ਬਣਦੀ ਹੈ ਨਾ ਕਿ ਉਹਨਾਂ ਨੇ ਇੰਟੈਲੈਕਟ ਤਾਂ ਉਹਨਾਂ ਦੇ ਕੋਲ ਹੁੰਦਾ ਨਾ।
ਇਹ ਸਿੱਖ ਕੌਮ ਦਾ ਸੈਲਫ ਸਰੈਂਡਰ ਆ ਜਿਹੜਾ। ਬਿਲਕੁਲ ਬਿਲਕੁਲ ਵਿਦਵਾਨਾਂ ਦਾ ਇੰਟੈਲੈਕਟ ਅੱਜ ਵੀ ਨਹੀਂ ਹੈ।
ਹੂੰ
ਅੱਜ ਆਪਾਂ 1947 ਤੋਂ ਲੈ ਕੇ 1984 ਦਾ ਸਾਰਾ ਹੰਢਾ ਕੇ 2025 ਚ ਖੜੇ ਹੈਗੇ ਆ।
ਜੀ।
ਅੱਜ ਵੀ ਸਿੱਖ ਜਿਹੜੇ ਜਿਹੜੇ ਵਿਦਵਾਨ ਹੈਗੇ ਆ, ਉਹ ਇਸ ਫਰੇਮਵਰਕ ਤੋਂ ਬਾਹਰ ਸੋਚਣ ਦਾ ਉਹਨਾਂ ਵਿੱਚ ਕੋਈ ਜਜ਼ਬਾ ਨਹੀਂ ਆ।
ਹੂੰ
ਉਸ ਇੱਕ ਨੈਸ਼ਨੈਲਿਟੀ ਨੂੰ, ਇੱਕ ਕੌਮ ਨੂੰ ਕੌਮ ਦੇ ਤੌਰ ਤੇ ਉਸਾਰਨਾ, ਇੱਕ ਕੌਮ ਨੂੰ ਵੱਡੇ ਪਰਸਪੈਕਟਿਵ ਵਿੱਚ ਰੱਖ ਕੇ ਦੇਖਣਾ।
ਹੂੰ ਹੂੰ
ਹਾਲੇ ਤੁਸੀਂ ਦੇਖੋ, ਵੇਦ ਮਰਵਾਹਾ ਦੀ ਕਿਤਾਬ ਆ ਜਿਹਨੇ ਹਰਜਿੰਦਰ ਸਿੰਘ ਜਿੰਦਾ ਨੂੰ ਗ੍ਰਿਫਤਾਰ ਕਰਿਆ ਸੀ।
ਜੀ। ਹੂੰ
ਉਹ ਕਹਿੰਦਾ ਵੀ ਜਿੰਦਾ ਜਦੋਂ ਸਾਡੇ ਨਾਲ ਗੱਲ ਕਰਦਾ ਸੀ, ਇੱਕ ਪੂਰੀ ਕੌਮ ਦੇ ਤੌਰ ਤੇ ਜਾਂ ਸਟੇਟ ਦੇ ਤੌਰ ਤੇ ਕਰਦਾ ਸੀ, ਹਨਾ।
ਇੱਕ ਧਿਰ ਬਣ ਕੇ ਕਰਦਾ ਸੀ। ਜੀ ਜੀ। ਹੂੰ
ਕਹਿੰਦਾ ਵੀ ਤੁਸੀਂ ਤੇ ਅਸੀਂ ਦੀ ਗੱਲ ਕਰਦਾ ਸੀ, ਵੀ ਉਹ ਸੀ ਜਜ਼ਬਾ, ਹਨਾ, ਵੀ ਅਸੀਂ ਤੁਹਾਡੇ ਤੋਂ ਵੱਖਰੇ ਹਾਂ, ਅਸੀਂ ਇੱਕ ਪੂਰੇ ਮੁਲਕ ਦੇ ਮਾਲਕ ਹੈਗੇ ਹਾਂ।
ਹੂੰ ਉਹ ਜਜ਼ਬਾ ਸੀ। ਜੀ ਜੀ। ਹੂੰ ਹੂੰ
ਉਹ ਕਹਿੰਦਾ ਇਸ ਤਰ੍ਹਾਂ ਕਰਦੇ ਸੀ ਵੀ ਜਦੋਂ ਉਹ ਵੱਖਰੇ ਮੁਲਕ ਦਾ ਮਾਲਕ ਤੇ ਉਹਦਾ ਲੀਡਰ ਹੋਵੇ ਤੇ ਅਸੀਂ ਦੂਸਰੇ ਮੁਲਕ ਦੇ ਮਾਲਕ ਤੇ ਦੂਸਰੇ ਮੁਲਕ ਦੇ ਲੀਡਰ।
ਹੂੰ ਜੀ ਜੀ।
ਸੋ ਇਹ ਭਾਵਨਾ ਜਿਹੜੀ ਅਕਾਲੀ ਲੀਡਰਸ਼ਿਪ ਦੇ ਵਿੱਚ ਨਹੀਂ ਆਈ, ਉਹਨਾਂ ਦੀ ਇੰਟੈਲੈਕਚੁਅਲ ਜਿਹੜੀ ਹੈਗੀ ਆ ਕਮਜ਼ੋਰੀ ਹੈਗੀ ਆ, ਸਿੱਖ ਵਿਦਵਾਨਾਂ ਦੀ ਵੀ ਕਮਜ਼ੋਰੀ ਆ ਤੇ ਸਿੱਖ ਜਿਹੜੇ ਹੈਗੇ ਆ ਪੋਲੀਟੀਸ਼ੀਅਨਸ ਦੀ ਵੀ ਕਮਜ਼ੋਰੀ ਆ।
ਹੂੰ ਹੂੰ ਜੀ। ਹੂੰ
ਜਿਹੜਾ ਪੋਲੀਟੀਕਲ ਗੈਪ ਆ, ਵਿਦਵਾਨਾਂ ਨੇ ਜਿਹੜੀ ਫੀਡਬੈਕ ਦੇਣੀ ਹੁੰਦੀ ਹੈ, ਵਿਦਵਾਨ ਆਪ ਹੀ ਕੰਗਾਲ ਨੇ। ਸੋ ਉਹਨਾਂ ਕੋਲ ਉਹ ਜਿਹੜੀ ਹੈ ਤਾਂ ਕਰਕੇ।
ਹੂੰ ਤੇ ਉਹਨਾਂ ਨੇ ਫੀਡਬੈਕ ਤੇ ਇਹਦੇ ਮੁਕਾਬਲੇ ਜਿਹੜੀ ਹਿੰਦੂ ਲੀਡਰਸ਼ਿਪ ਹੈਗੀ ਆ ਉਹਨੂੰ ਕਿਵੇਂ ਤੁਸੀਂ ਦੇਖਦੇ ਹੈਗੇ ਹੋ? ਉਹ ਫਿਰ ਇਹ ਗਲਬਾ ਪਾਉਣ ਦੇ ਵਿੱਚ ਕਾਮਯਾਬ ਹੋਈ ਹੈਗੀ ਆ? ਉਹਨਾਂ ਨੇ ਵੱਖ-ਵੱਖ ਕੌਮਾਂ ਨੂੰ ਦੱਬਿਆ ਹੈਗਾ ਕਿਵੇਂ? ਇਸ ਨੂੰ ਕਿਸ ਐਂਗਲ ਤੋਂ ਤੁਸੀਂ ਪ੍ਰਭਾਸ਼ਿਤ ਕਰੋਗੇ?
ਹਾਂਜੀ। ਸੋ ਇਹ ਵੀ ਤੁਹਾਡਾ ਬਹੁਤ ਅਹਿਮ ਸਵਾਲ ਹੈ। ਸੋ ਇਸ ਮਾਮਲੇ ਵਿੱਚ ਜਿਹੜੀ ਹਿੰਦੂ ਲੀਡਰਸ਼ਿਪ ਆ ਜਾਂ ਇੰਡੀਅਨ ਲੀਡਰਸ਼ਿਪ ਆ, ਬਹੁਤ ਜ਼ਿਆਦਾ ਸੁਚੇਤ ਆ।
ਜੀ
ਉਹਦੇ ਬਾਰੇ ਅਸੀਂ ਰੀਸੈਂਟਲੀ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਉਹਨਾਂ ਦਾ ਅਧਿਐਨ ਕਰ ਰਹੇ ਹਾਂ। ਹਿੰਦੂਇਜ਼ਮ ਰੀਕਨਸੀਡਰਡ, ਸੌਥੀਮਰ ਦੀ ਕਿਤਾਬ ਹੈਗੀ ਆ, ਜਰਮਨ ਵਿਦਵਾਨ ਹੈਗੇ ਆ। ਸੋ ਉਹਨਾਂ ਨੇ ਜਿਹੜਾ ਇਹ ਆਖਿਆ ਹੈਗਾ, ਸੌਥੀਮਰ ਦਾ ਜਿਹੜਾ ਇਹਦੇ ਵਿੱਚ ਰਿਸਰਚ ਦਾ ਸਿਸਟਮ ਹੈਗਾ, ਉਹ ਕਹਿੰਦੇ ਹੈਗੇ ਵੀ ਜਿਹੜੇ ਹਿੰਦੂਇਜ਼ਮ ਨੂੰ ਇੱਕ ਕੌਮ ਦੇ ਤੌਰ ਤੇ ਸਥਾਪਿਤ ਕਰਨ ਵਿੱਚ ਉਹਨਾਂ ਦੇ ਵਿਦਵਾਨਾਂ ਔਰ ਪੋਲੀਟੀਕਲ ਲੀਡਰਸ਼ਿਪ ਦਾ ਬਹੁਤ ਵੱਡਾ ਰੋਲ ਹੈ। ਉਹਨਾਂ ਦੱਖਣ ਦੇ ਤੇ ਜਿਹੜੇ ਉੱਤਰ ਭਾਰਤ ਵਿੱਚ, ਉਹ ਕਹਿੰਦਾ ਵੀ ਬਹੁਤ ਸਾਰੇ ਛੋਟੇ-ਛੋਟੇ ਧਾਰਮਿਕ ਕਬੀਲੇ ਆ ਜਿਹੜੇ ਆਪਣੇ ਤੌਰ ਤੇ ਧਰਮ ਸੀ, ਚਾਹੇ ਨਾਗੇ ਆ ਚਾਹੇ ਵੈਸ਼ਨਵ ਆ।
ਜੀ।
ਉਹਨੇ ਕਿਹਾ ਵੀ ਵੈਸ਼ਨਵ, ਸਨਾਤਨ, ਨਾਗੇ ਤੇ ਹੋਰ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਨੇ, ਇਹ ਆਪਣੇ ਆਪ ਵਿੱਚ ਜਿਹੜਾ ਹੈਗਾ ਇਹ ਧਰਮ ਹੁੰਦੇ ਸੀ।
ਹੂੰ ਜੀ।
ਪਰ ਇਹਨਾਂ ਨੇ ਹਿੰਦੂ ਵਿਦਵਾਨਾਂ ਔਰ ਪੋਲੀਟੀਸ਼ੀਅਨਸ ਨੇ ਉਹਨਾਂ ਦਾ ਨਾਸ ਕਰਕੇ, ਉਹਨਾਂ ਦੀ ਜਿਹੜੀ ਧਾਰਮਿਕ ਵਿਲੱਖਣਤਾ ਸੀ ਉਹਦਾ ਖਾਤਮਾ ਕਰਕੇ ਸੰਸਕ੍ਰਿਤ ਦੇ ਆਧਾਰਿਤ ਜਿਹੜਾ ਧਰਮ ਆ ਉਹ ਸਿਰਜਿਆ ਔਰ ਉਹਨੂੰ ਨੈਸ਼ਨਲਾਈਜ਼ ਕਰਿਆ।
ਹੂੰ ਹੂੰ
ਇਹਦੇ ਵਿੱਚ ਵਸੁੰਧਾ ਦਾਸ ਦੀ ਕਿਤਾਬ ਆ, ਹੁਣੇ ਅਸੀਂ ਪੜ੍ਹੀ ਆ, ਨੈਸ਼ਨਲਾਈਜੇਸ਼ਨ ਆਫ ਹਿੰਦੂ ਟ੍ਰੈਡੀਸ਼ਨ, ਬਹੁਤ ਅੱਛੀ ਆ ਜਿਹੜੀ ਕਿਤਾਬ ਆ, ਉਹਦੇ ਵਿੱਚ ਜਿਹੜਾ ਦੱਸਿਆ।
ਜੀ ਜੀ।
ਤੇ ਦੂਸਰਾ ਜੋਤੀਰਮਈਆ ਸ਼ਰਮਾ ਦੀ ਹੈਗੀ ਆ, ਉਹ ਮੇਰੇ ਖਿਆਲ ਸਾਊਥ ਇੰਡੀਆ ਦੇ ਇੱਕ ਯੂਨੀਵਰਸਿਟੀ ਵਿੱਚ ਆ, ਉੱਥੇ ਕੰਮ ਕਰਦੇ ਹੈਗੇ ਆ, ਰੀਇਨਸਟੇਟਮੈਂਟ ਆਫ the ਰਿਲੀਜਨ।
ਹੂੰ ਜੀ।
ਉਹਨੇ ਸਵਾਮੀ ਵਿਵੇਕਾਨੰਦ ਦੇ ਕਾਰਜ ਬਾਰੇ ਜਿਹੜਾ ਹੈਗਾ ਕਰਿਆ।
ਹੂੰ
ਜਿਹੜਾ ਸੋਧੀਮਰ ਹੈਗਾ, ਸੋਧੀਮਰ ਕਹਿੰਦੇ ਆ ਵੀ ਸਾਊਥ ਇੰਡੀਆ ਵਿੱਚ ਬਹੁਤ ਸਾਰੇ ਮੰਦਰ ਹੁੰਦੇ ਸੀ ਜਿਹੜੇ ਇੰਡੀਵਿਜੂਅਲ ਸੀ, ਨਾਗਿਆਂ ਦਾ, ਵੈਸ਼ਨਮ ਦਾ ਤੇ ਹੋਰ ਬਹੁਤ ਸਾਰੇ ਉਹਨੇ ਨਾਂ ਦੱਸਿਆ। ਉਹ ਆਪਣੇ ਆਪ ਵਿੱਚ ਇੱਕ ਧਰਮ ਸੀ। ਉਹ ਕਹਿੰਦਾ ਵੀ ਜਦੋਂ ਜਦੋਂ ਅੰਗਰੇਜ਼ ਆਏ ਆ, ਉੱਥੇ ਮਾਇਆ ਦਾ ਬਹੁਤ ਮਾਰ ਸੀ ਵੀ ਬਹੁਤ ਸਾਰੇ ਪੈਸੇ ਜਮ੍ਹਾਂ ਹੁੰਦੇ ਸੀ, ਹਨਾ। ਉਹ ਅੰਗਰੇਜ਼ਾਂ ਨੇ ਉਹਨੂੰ ਰੈਗੂਲੇਟ ਕਰਨ ਲਈ ਫਿਰ ਕੁਝ ਜਿਹੜੇ ਹੈਗੇ ਆ ਉੱਥੋਂ ਦਾ ਐਲੀਟ ਵਰਗ ਸੀ, ਉਹਨੂੰ ਸਾਹਮਣੇ ਲਿਆਂਦਾ। ਐਲੀਟ ਵਰਗ ਵਿੱਚ ਬ੍ਰਾਹਮਣ ਜ਼ਿਆਦੇ ਸੀ ਵੀ ਬ੍ਰਾਹਮਣਾਂ ਨੇ ਫਿਰ ਉਹ ਜਿਹੜੇ ਵੱਖਰੇ ਵੱਖਰੇ ਧਰਮਾਂ ਦੇ ਮੰਦਰ ਸੀ, ਉਹਨਾਂ ਤੇ ਐਡਮਿਨਿਸਟ੍ਰੇਸ਼ਨ ਦਾ ਕਬਜ਼ਾ ਜਮਾ ਕੇ ਐਜ਼ ਏ ਐਡਮਿਨਿਸਟ੍ਰੇਟਰ ਇੱਕ ਤਾਂ ਉਹਨਾਂ ਦੀ ਇਕਨੋਮੀ ਨੂੰ ਰੈਗੂਲੇਟ ਕਰਿਆ ਤੇ ਮੁੜ ਕੇ ਉਹਨਾਂ ਸਾਰਿਆਂ ਨੂੰ ਹਿੰਦੂ ਧਰਮ ਨਾਲ ਨੈਸ਼ਨਲਾਈਜ਼ ਕਰਤਾ।
ਮਤਲਬ ਉਹਨਾਂ ਨੂੰ ਆਪਣੇ ਅੰਦਰ ਅਸਿਮੀਲੇਟ ਕਰ ਲਿਆ, ਜਜ਼ਬ ਕਰ ਲਿਆ।
ਬਿਲਕੁਲ ਬਿਲਕੁਲ। ਉਹਨਾਂ ਦੀ ਅਸਿਮੀਲੇਸ਼ਨ ਤਾਂ ਸੰਭਵ ਹੋਈ, they had not any written text like Guru Granth Sahib.
ਮੇਰੇ ਖਿਆਲ ਜ਼ਰੂਰ ਆਪਾਂ ਨੂੰ ਇੱਥੇ ਵੀ ਥੋੜਾ ਡੀਟੇਲ ਪ੍ਰੋਗਰਾਮ ਕਰਨਾ ਚਾਹੀਦਾ ਕਿ ਭਾਰਤ 'ਚ ਕਿੰਨੀਆਂ ਕੌਮਾਂ ਅਸਿਮੀਲੇਟ ਹੋ ਚੁੱਕੀਆਂ ਤੇ ਕਿੰਨੀਆਂ ਜਿਹੜੀਆਂ ਹੈਗੀਆਂ, ਕਿੰਨੇ ਹਮਲੇ ਆਪਾਂ ਉਹ ਤੇ ਕਰਦੇ ਹੀ ਆ। ਕਈ ਵਾਰੀ ਜਿੱਦਾਂ ਲੋਕ ਸੋਚਦੇ ਆ ਵੀ ਸ਼ਾਇਦ ਇਹ ਹਵਾ 'ਚ ਬਣਾਈਆਂ ਗੱਲਾਂ ਨੇ, ਇਦਾਂ ਦਾ ਕੁਝ ਨਹੀਂ ਹੋ ਰਿਹਾ।
ਬੁੱਧ ਧਰਮ 'ਚ ਇੰਨੇ ਕਤਲੋਗਾਰਤ ਤੋਂ ਬਾਅਦ ਵੀ ਜੇ ਬਚਿਆ, ਉਹਨਾਂ ਕੋਲ ਰਿਲੀਜੀਅਸ ਟੈਕਸਟ ਸੀਗਾ।
ਔਰ ਉਹ ਬਚਿਆ ਮੇਰਾ ਖਿਆਲ ਉਹ ਭਾਰਤ ਤੋਂ ਬਾਹਰ ਹੀ ਆ, ਭਾਰਤ ਦੇ ਅੰਦਰ ਤੇ ਉਹ ਆਪਣੇ ਆਪ ਨੂੰ ਜਜ਼ਬ ਕਰਾ ਚੁੱਕੇ ਆ।
ਹਾਂਜੀ, ਵੀ ਉਹ ਟੈਕਸਟ ਕਰਕੇ ਬਚਿਆ। ਹੁਣ ਤੁਸੀਂ ਦੇਖੋ, ਮੇਰੇ ਕੋਲ 1830 ਦੇ ਹੈਗੇ ਆ, ਇਹ ਤਾਰਨ ਚਰਨ ਹੈਗੇ ਆ, ਇਹ ਹਿੰਦੂ ਵਿਦਵਾਨ ਹੈਗੇ ਆ। ਇਹਨਾਂ ਨੇ 1830 ਤੇ 1850 ਦੇ ਦੌਰਾਨ ਇੰਡੀਅਨ ਹਿਸਟਰੀ ਲਿਖੀ ਆ। ਪੂਰੀ ਹਿਸਟਰੀ ਹਿੰਦੂ ਨੈਸ਼ਨਲਿਜ਼ਮ ਨਾਲ ਭਰੀ ਪਈ ਆ। ਜਿਹੜੇ ਵਿਦਵਾਨ 1830 ਵਿੱਚ ਹਿੰਦੂ ਨੈਸ਼ਨਲਿਜ਼ਮ ਬਾਰੇ ਇੰਨੇ ਸੁਚੇਤ ਸੀ, ਉਸ ਵੇਲੇ ਸਾਡਾ ਸਿੱਖਾਂ ਦਾ ਰਾਜ ਸੀ। ਅਸੀਂ ਹੁਣ 1848 ਦੀ ਮੈਂ ਇਟਾਲੀਅਨ ਵਿਦਵਾਨ ਦੀ ਤੁਹਾਨੂੰ ਤੁਕ ਦੇ ਰਿਹਾ। 1848 ਵਿੱਚ ਅਸੀਂ ਆਪਣਾ ਐਡਾ ਵੱਡਾ ਅੰਪਾਇਰ ਗਵਾਉਣ ਤੋਂ ਬਾਅਦ ਅਸੀਂ ਇੱਕ ਵਾਰ ਵੀ ਨਹੀਂ ਸੋਚਿਆ ਵੀ ਦੁਨੀਆ ਵਿੱਚ ਕੀ ਹੋ ਰਿਹਾ ਹੈ, ਅਸੀਂ ਆਪਣਾ ਐਡਾ ਵੱਡਾ ਸਿੱਖ ਰਾਜ ਅੰਪਾਇਰ ਆ ਜਿਹੜਾ, ਉਹਨੂੰ ਕਿਵੇਂ ਦੁਬਾਰੇ ਰੀਇਗਨਾਈਟ ਕਰ ਸਕਦੇ ਹਾਂ। ਅਸੀਂ ਭਾਰਤ ਮਾਤਾ ਕੀ ਜੈ ਕਰਕੇ ਜਿੱਦਾਂ ਜੇਲ੍ਹਾਂ 'ਚ ਜਾਂਦੇ ਰਹੇ। ਸੋ ਇਹ ਜਿਹੜੀ ਸਾਰੀ ਗੱਲਬਾਤ ਆ, ਇਹਦੇ ਚੋਂ ਵੀ ਹਿੰਦੂ ਵਿਦਵਾਨਾਂ ਨੇ ਔਰ ਉਹਨਾਂ ਦੇ ਪੋਲੀਟੀਸ਼ੀਅਨਸ ਨੇ ਬਹੁਤ ਸਾਰੇ ਰਿਲੀਜੀਅਸ ਜਿਹੜੇ ਹੈਗੇ ਧਰਮ ਹੈਗੇ ਆ, ਉਹਨਾਂ ਦਾ ਖਾਤਮਾ ਕਰਕੇ ਉਹਨਾਂ ਨੂੰ ਅਸਿਮੀਲੇਟ ਕਰਿਆ, ਕਿਉਂਕਿ ਉਹ ਵਰਬਲ ਧਰਮ ਸੀ, ਹਨਾ। ਸੋ ਇਹ ਉਹਨੇ ਜਸ ਐਸ ਮਾਨ ਨੇ ਵੀ ਕਿਹਾ ਵੀ ਜਿਹੜਾ ਲਿਖਤੀ ਗ੍ਰੰਥ ਦਾ ਆਇਆ ਨਾ, ਜਸ ਐਸ ਮਾਨ ਹਾਈਡਲਬਰਗ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਨੇ, ਉਹ ਕਹਿੰਦੇ ਵੀ ਲਿਖਤੀ ਗ੍ਰੰਥਾਂ ਨੇ ਧਰਮਾਂ ਦਾ ਇਤਿਹਾਸ ਹੀ ਬਦਲ ਕੇ ਰੱਖ ਦਿੱਤਾ। ਸੋ ਇਹ ਪੈਰਾਡਾਈਮ ਸ਼ਿਫਟ ਸੀ, ਗੁਰੂ ਗ੍ਰੰਥ ਸਾਹਿਬ ਪੈਰਾਡਾਈਮ ਸ਼ਿਫਟ ਸੀ, ਪੁਰਾਤਨਤਾ ਨਾਲੋਂ ਬਿਲਕੁਲ ਨਵੇੜਾ ਸੀ। ਹੁਣ ਤੁਸੀਂ ਦੇਖੋ ਵੀ ਇਹਨਾਂ ਦੀ ਜਿਹੜੇ ਹੋਰ ਡੀਪ ਸਟੱਡੀ ਆ ਰਹੀ ਆ ਵੀ ਚੌਥੀ ਜਾਂ ਪੰਜਵੀਂ ਸਦੀ ਵਿੱਚ ਹਿੰਦੂਇਜ਼ਮ ਦਾ ਆਪਣਾ ਲੀਗਲ ਸਾਰਾ ਸਿਸਟਮ ਸੀ ਜਿਹੜਾ ਰਿਲੀਜਨ ਨਾਲ ਸੰਬੰਧਿਤ ਸੀ, ਸਟੇਟ ਕਰਾਫਟ ਸੀਗਾ, ਔਰ ਇਹਦੀਆਂ ਜਿਹੜੀਆਂ ਉਸ ਵੇਲੇ ਵੀ ਨੈਸ਼ਨਲਿਸਟਿਕ ਅਪਰੋਚ ਨਾਲ ਸੁਸਾਇਟੀ ਨੂੰ ਦੇਖਣ ਦਾ ਤੇ ਸੁਸਾਇਟੀ ਨੂੰ ਡਿਵਾਈਡ ਕਰਨ ਦੀ ਜਿਹੜੀ ਚੌਥੀ, ਪੰਜਵੀਂ, ਛੇਵੀਂ ਸਦੀ ਤੱਕ ਇਹ ਉਹਨਾਂ ਦੇ ਅਵਸ਼ੇਸ਼ ਹੁਣ ਜਿਹੜਾ ਇੰਨਾ ਮਜ਼ਬੂਤ ਢਾਂਚਾ ਸੀ ਤੇ ਸੰਸਕ੍ਰਿਤ ਦੀ ਇੰਨੀ ਚੌਧਰ ਸੀ, ਤਾਂ ਹੀ ਗੁਰੂ ਸਾਹਿਬ ਨੂੰ 239 ਸਾਲ ਲੱਗੇ ਇਸ ਢਾਂਚੇ ਦੇ ਮੁਕਾਬਲੇ ਤੇ ਇੱਕ ਨਵਾਂ ਤੇ ਜਿਹੜਾ ਵਿਲੱਖਣ ਢਾਂਚਾ ਖੜਾ ਕਰਨ ਲਈ।
ਮਤਲਬ ਉਦੋਂ ਤੋਂ ਇਹ ਛਲ ਕਪਟ ਜੇ ਆਪਾਂ ਕਹੀਏ ਕਿ ਚੱਲਦਾ।
ਨਹੀਂ ਜੀ, ਗੁਰੂ ਸਾਹਿਬਾਂ ਵਰਗੀਆਂ ਮਹਾਨ ਆਤਮਾਵਾਂ ਨੂੰ ਇੰਨਾ ਟਾਈਮ ਲੱਗ ਗਿਆ, ਤਾਂ ਤੁਸੀਂ ਦੇਖੋ ਵੀ ਕਿੰਨਾ ਕੁਝ ਉਹਨਾਂ ਨੇ ਉਸਾਰ ਲਿਆ ਸੀ। ਇੱਕ ਵਿਦਵਾਨ ਦਾ ਕਹਿਣਾ ਵੀ ਜਿਹੜਾ ਅੰਗਰੇਜ਼ਾਂ ਦਾ ਕਬਜ਼ਾ ਹੋਇਆ ਨਾ, ਵੀ ਜਿਹੜੀ ਹਿੰਦੂ ਲੀਡਰਸ਼ਿਪ ਔਰ ਇੰਡੀਅਨ ਨੈਸ਼ਨਲਿਸਟ ਲੀਡਰ ਸੀਗੇ, ਉਹ ਇੰਨੇ ਮਜ਼ਬੂਤ ਸੀ, ਸਿਰਫ ਇੱਕੋ ਹੀ ਕਮਜ਼ੋਰੀ ਸੀ ਵੀ ਉਹਨਾਂ ਕੋਲ ਆਪਣੀ ਫੌਜ ਨਹੀਂ ਸੀ ਹੈਗੀ। ਜੇ ਫੌਜ ਹੁੰਦੀ ਤਾਂ ਅੰਗਰੇਜ਼ਾਂ ਨੂੰ ਪਹਿਲੇ ਸਾਲ 'ਚ ਹੀ ਭਜਾ ਸਕਦੇ ਸੀ। ਇਹ ਆਈਡੀਓਲੋਜੀਕਲੀ ਇੰਨੇ ਮਜ਼ਬੂਤ ਹੋ ਚੁੱਕੇ ਸੀ।
ਜੀ ਬਿਲਕੁਲ ਜੀ।